ਸ਼੍ਰੀ ਅੰਮ੍ਰਿਤਸਰ ਦੇ ਛੇਹਰਟਾ ਦੀ ਪੁਲਿਸ ਨੇ 101 ਚਾਈਨੀਜ਼ ਡੋਰ ਦੇ ਗੱਟੂਆਂ ਸਮੇਤ ਸੁਖਦੇਵ ਸਿੰਘ ਨਾਮਕ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰਾਪਤ ਜਾਣਕਾਰੀ ਮੁਤਾਬਿਕ ਫੜਿਆ ਗਿਆ ਨੌਜਵਾਨ ਸਾਈਕਲ ਵਰਕ ਨਾਮਕ ਸ਼ੋਰੂਮ ਚਲਾਉਂਦਾ ਸੀ ਅਤੇ ਸ਼ੋਰੂਮ ਦੀ ਆੜ ਵਿੱਚ ਚਾਈਨੀਜ਼ ਡੋਰ ਦਾ ਕੰਮ ਵੀ ਕਰਦਾ ਸੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ SS Srivastava IPS ਸਾਹਿਬ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਿਕ ਅਸੀਂ ਚਾਈਨਾ ਡੋਰ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਸੀ। ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਕੰਮ ਕਰਦੇ ਹੋਏ ASI Balwinder Singh ਨੇ ਆਪਣੀ ਟੀਮ ਦੇ ਨਾਲ, ਜੋ ਕਿ ਚੌਂਕੀ ਇੰਚਾਰਜ ਵਡਾਲੀ ਹੈ, ਇਹਨਾਂ ਨੇ ਆਪਣੀ ਟੀਮ ਦੇ ਨਾਲ ਇੰਡੀਆ ਗੇਟ 'ਤੇ ਨਾਕਾ ਲਾਇਆ ਸੀ। ਇਹਨਾਂ ਕੋਲ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੁਖਦੇਵ ਸਿੰਘ ਸੁੱਖਾ ਕਿਰਪਾਲ ਸਿੰਘ, ਜਿਹਦੀ ਬੇਸਿਕਲੀ ਤਾਂ ਇਹਦੀ ਆਪਣੀ ਸਾਈਕਲਾਂ ਦੀ ਦੁਕਾਨ ਹੈ ਉੱਥੇ, ਅਤੇ ਸਾਈਕਲ ਪਾਰਟਸ ਵੀ ਵੇਚਦਾ ਹੈ, ਉਹਨਾਂ ਨੂੰ ਰਿਪੇਅਰ ਵੀ ਕਰਦਾ ਹੈ। ਦਸ਼ਮੇਸ਼ ਸਾਈਕਲ ਵਰਕਸ ਦੇ ਨਾਂ 'ਤੇ ਇਹਦੀ ਖੰਡ ਵਾਲਾ ਚੌਂਕ ਦੇ ਵਿੱਚ ਇਹਦੀ ਦੁਕਾਨ ਹੈ। ਉਹ ਆਪਣੇ ਇਸ ਧੰਦੇ ਦੀ ਆੜ ਦੇ ਵਿੱਚ, ਸਾਈਕਲ ਪਾਰਟਸ ਦੀ ਆੜ ਦੇ ਵਿੱਚ ਚਾਈਨਾ ਡੋਰ, ਜੋ ਕਿ ਪ੍ਰੋਹਿਬਿਟਡ ਹੈਗੀ ਹੈ, ਜਿਹਨੇ ਕਿ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਤੱਕ ਲੈ ਲਈਆਂ, ਲੋਕਾਂ ਨੂੰ ਅਪੰਗ ਬਣਾ ਦਿੱਤਾ ਆ, ਅਤੇ ਜਿਹਦੇ ਖਿਲਾਫ ਪ੍ਰਸ਼ਾਸਨ ਸਾਰੇ ਨੇ ਬਹੁਤ ਜ਼ਿਆਦਾ ਸਖਤੀ ਕੀਤੀ ਹੋਈ ਹੈ, ਪਰ ਇਹ ਬੇਧੜੱਲੇ ਹੋ ਕੇ ਇਹ ਕਾਫੀ ਹੈਵੀ ਮਾਤਰਾ ਦੇ ਵਿੱਚ ਇਹ ਗੱਟੂਆਂ ਦੀ ਸੇਲ ਕਰ ਰਿਹਾ ਸੀਗਾ। ਉਹ ਇਹ ਇਨਫੋਰਮੇਸ਼ਨ ਦੇ ਆਧਾਰ 'ਤੇ SI Balwinder Singh ਨੇ ਆਪਣੀ ਟੀਮ ਦੇ ਨਾਲ ਕੰਮ ਕਰਦੇ ਹੋਏ ਇਸ ਨੂੰ ਕਾਬੂ ਕੀਤਾ। ਇਹਨੇ ਇੱਕ ਕਾਲੇ ਰੋਡ 'ਤੇ ਆਪਣਾ ਗੋਦਾਮ ਬਣਾਇਆ ਸੀ, ਜਿੱਥੋਂ ਸਾਨੂੰ 101 ਗੱਟੂ ਇਹਦੇ ਬਰਾਮਦ ਹੋਏ ਆ। ਇਹਦੇ ਖਿਲਾਫ ਅਸੀਂ ਕੇਸ ਰਜਿਸਟਰ ਕਰ ਲਿਆ ਅਤੇ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀ, ਕਿਸ ਤਰ੍ਹਾਂ ਸੇਲ ਕਰਦਾ ਸੀ?
ਇਹ ਇਹਦੇ ਜਿਹੜੀ ਹਜੇ ਇਨੀਸ਼ੀਅਲ ਸਟੇਜ 'ਤੇ ਸਾਨੂੰ ਇਹ ਪਤਾ ਲੱਗਾ ਕਿ ਇਹ ਲੁਧਿਆਣਾ, ਉਸ ਤੋਂ ਅੱਗੋਂ ਪਾਣੀਪਤ, ਇੱਥੋਂ ਮੰਗਵਾਉਂਦਾ ਹੈ। ਬਾਕੀ ਅਸੀਂ ਉਹਨਾਂ ਨੂੰ ਵੀ ਟਰੈਕ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਬੰਦੇ ਹੈਗੇ ਆ, ਜਿਹੜੇ ਵੀ ਇਸ ਧੰਦੇ ਦੇ ਵਿੱਚ ਸ਼ਾਮਿਲ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਇਹ ਸਰ ਇਕੱਲਾ ਵੀ ਕੋਈ ਹੋਰ ਵੀ ਕੋਈ ਨਾਲ ਲੈਂਦੇ ਤੁਹਾਡੇ?
ਇਹ ਫਿਲਹਾਲ ਇਹਨੂੰ ਇਕੱਲੇ ਨੂੰ ਹੀ ਅਰੈਸਟ ਕੀਤਾ ਹੈ, ਇਹੀ ਇਕੱਲਾ ਫੜਿਆ। ਬਾਕੀ ਕੋਰਟ 'ਚ ਪੇਸ਼ ਕਰ ਰਹੇ ਹਾਂ, ਇਹਦੇ ਨਾਲ ਜਿਹੜੇ ਜਿਹੜੇ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ।
ਕਿਹੜੀ ਧਾਰਾਵਾਂ ਤਹਿਤ ਇਹ ਪਰਚਾ ਦਰਜ ਕੀਤਾ?
ਇਹਦੇ ਖਿਲਾਫ 188 IPC ਤੇ 751 ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ।
ਤੇ ਸਰ, ਕਿੰਨੇ ਗੱਟੂ ਫੜੇ ਨੇ ਤੇ ਕੀ ਰੇਟ ਵਗੈਰਾ ਨੇ ਇਹਦੇ, ਕਿਸ ਤਰ੍ਹਾਂ ਵੇਚਦਾ ਸੀ?
ਇਹ 101 ਗੱਟੂ ਇਹਦੇ ਕੋਲ ਬਰਾਮਦ ਕੀਤਾ। ਇਹ ਜਿਹੜਾ ਆ, ਜਿਹੜੀ ਹੁਣ ਤੱਕ ਦੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਪੇਟੀਆਂ ਦੀ ਪੇਟੀਆਂ ਇਹਨਾਂ ਨੇ ਸੇਲ ਕੀਤੀਆਂ, ਕਾਫੀ ਹੈਵੀ ਮਾਤਰਾ 'ਚ ਕੰਮ ਕਰ ਰਿਹਾ ਸੀਗਾ। ਇਹ 18 ਤੋਂ 20 ਹਜ਼ਾਰ ਦੀ ਇੱਕ ਪੇਟੀ ਇਹ ਸੇਲ ਕਰਦਾ ਹੈ।
ਠੀਕ ਹੈ।
ਪੇਟੀ 'ਚ ਕਿੰਨੇ ਗੱਟੂ ਹੁੰਦੇ ਸਰ?
ਇੱਕ ਪੇਟੀ ਦੇ ਵਿੱਚ 64 ਤੋਂ 70 ਦੇ ਵਿੱਚ ਵਿੱਚ ਗੱਟੂ ਹੁੰਦੇ ਆ।